ਕਿਸਾਨ ਵੀਰਾਂ ਦਾ Smart Farming ਤੇ ਨਿੱਘਾ ਸਵਾਗਤ ਹੈ। ਕਿਸਾਨ ਵੀਰੋ, ਝੋਨਾ ਪੰਜਾਬ ਦੇ ਵਿੱਚ ਖੂਬ ਲੱਗਣਾ ਸਟਾਰਟ ਹੋ ਗਿਆ। ਝੋਨੇ ਨੂੰ ਜਿੰਕ ਕਿੰਨੀ ਜ਼ਰੂਰੀ ਆ, ਇੱਕ ਕਿੱਲੇ 'ਚ ਕਿਹੜੀ ਜਿੰਕ ਕਿੰਨੀ ਪਾਉਣੀ ਚਾਹੀਦੀ ਆ, ਕਿੰਨੇ ਪਰਸੈਂਟ ਵਾਲੀ ਜਿੰਕ ਆਪਾਂ ਨੂੰ ਵਧੀਆ ਕੰਮ ਕਰੇਗੀ, ਔਰ ਜੇਕਰ ਆਪਾਂ ਵਧੀਆ ਪੈਦਾਵਾਰ ਲੈਣਾ ਹੈ ਤਾਂ ਇੱਕ ਕਿੱਲੇ ਦੇ ਵਿੱਚੋਂ ਜੇਕਰ ਆਪਾਂ ਤੀਹ ਕੁਆਂਟਲ ਝੋਨੇ ਦੀ ਪੈਦਾਵਾਰ ਲੈਣਾ ਚਾਹੁੰਦੇ ਹਾਂ ਤਾਂ ਉਸ ਦੇ ਵਿੱਚ ਇੱਕ ਕਿੱਲੇ ਨੂੰ ਆਪਣੇ ਨੂੰ ਪਿਓਰਲੀ ਡੇਢ ਸੌ ਗ੍ਰਾਮ ਜਿੰਕ ਜ਼ਰੂਰ ਚਾਹੀਦੀ ਆ। ਜੇਕਰ ਆਪਾਂ ਚਾਲੀ ਕੁਆਂਟਲ ਇੱਕ ਕਿੱਲੇ ਵਿੱਚੋਂ ਝਾੜ ਲੈਣਾ ਝੋਨੇ ਦਾ ਤਾਂ ਆਪਾਂ ਨੂੰ ਉਸ ਖੇਤ ਦੇ ਵਿੱਚ ਉਸ ਖੇਤ ਨੂੰ ਦੋ ਸੌ ਗ੍ਰਾਮ ਪਿਓਰਲੀ ਜਿੰਕ ਚਾਹੀਦੀ ਆ। ਹੁਣ ਆਪਾਂ ਦੋਸਤੋ ਗੱਲ ਕਰਦੇ ਹਾਂ ਕਿੰਨੇ ਪੀਐਚ ਤੇ ਕਿਹੜੀ ਜਿੰਕ ਵਧੀਆ ਕੰਮ ਕਰਦੀ ਆ, ਕਿਹੜੇ ਕਿੰਨੇ ਪੀਐਚ ਤੇ ਕਿਹੜੀ ਜਿੰਕ ਵਧੀਆ ਕੰਮ ਨਹੀਂ ਕਰਦੀ, ਉਸ ਦੇ ਬਾਰੇ 'ਚ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਮੇਰੇ ਕੋਲ ਸਾਰੀਆਂ ਜਿੰਕਾਂ ਸਾਹਮਣੇ ਤੁਹਾਨੂੰ ਦਿਖਾਈ ਦੇ ਰਹੀਆਂ, ਚੰਗੀਆਂ ਕੰਪਨੀਆਂ। ਦੋਸਤੋ, ਜੇਕਰ ਆਪਾਂ ਇੱਕੀ ਪਰਸੈਂਟ ਜਿੰਕ ਪਾਉਣੇ ਆ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਅਨੁਸਾਰ ਪੰਦਰਾਂ ਕਿਲੋ ਇੱਕ ਕਿੱਲੇ ਦੇ ਵਿੱਚ, ਤਾਂ ਦੋਸਤੋ ਇਸ ਇੱਕੀ ਪਰਸੈਂਟ ਜਿੰਕ ਪਾਉਣ ਨਾਲ ਆਪਾਂ ਨੂੰ ਤਿੰਨ ਕਿਲੋ ਤੇ ਡੇਢ ਸੌ ਗ੍ਰਾਮ ਜਿੰਕ ਆਪਣੇ ਖੇਤ ਦੇ ਵਿੱਚ ਮਿਲੇਗੀ। ਜੇਕਰ ਆਪਾਂ ਤੇਤੀ ਪਰਸੈਂਟ ਅੱਠ ਕਿਲੋ ਜਿੰਕ ਪਾਉਣੇ ਆ ਯੂਨੀਵਰਸਿਟੀ ਦੀ ਸਿਫਾਰਸ਼ ਅਨੁਸਾਰ ਸੱਤ ਤੋਂ ਅੱਠ, ਤਾਂ ਆਪਾਂ ਨੂੰ ਦੋ ਕਿਲੋ ਛੇ ਸੌ ਚਾਲੀ ਗ੍ਰਾਮ ਜਿੰਕ ਮਿਲੇਗੀ। ਜੇਕਰ ਦੋਸਤੋ ਆਪਾਂ ਇਹ ਜਿਹੜੀ ਟਾਟਾ ਨੇ ਨਇਆ ਜਿੰਕ ਲੈ ਕੇ ਆਂਦਾ, ਇਹ ਸੋਲਾਂ ਪਰਸੈਂਟ ਜਿੰਕ ਆ, ਇਹ ਵਾਲੀ ਆਪਾਂ ਪਾਉਣੇ ਆ ਇੱਕ ਕਿਲੋ ਦੋ ਸੌ ਗ੍ਰਾਮ, ਤੇ ਦੋਸਤੋ ਇਹ ਇੱਕ ਕਿਲੋ ਦੋ ਸੌ ਗ੍ਰਾਮ ਆਪਾਂ ਖੇਤ ਦੇ ਵਿੱਚ ਪਾਉਣੇ ਆ ਤਾਂ ਇੱਕ ਸੌ ਆਪਾਂ ਨੂੰ ਮੋਟਾ ਮੋਟਾ ਡੇਢ ਸੌ ਗ੍ਰਾਮ ਜਿੰਕ ਹੀ ਮਿਲੇਗੀ। ਤੇ ਜੇਕਰ ਦੋਸਤੋ ਆਪਾਂ ਗੱਲ ਕਰੀਏ ਇਸ ਜਿੰਕ ਦੀ ਤਾਂ ਇਹ ਜਿੰਕ ਡੇਢ ਸੌ ਗ੍ਰਾਮ ਮਿਲੇਗੀ, ਪਰ ਜੇਕਰ ਆਪਾਂ ਪ੍ਰੋਕੋਟ ਜਿੰਕ, ਯਾਰਾ ਦਾ ਜਿੰਕ ਜਿਹੜਾ ਤਿੰਨ ਸੌ ਤੇਤੀ ਐਮ ਐਲ ਇੱਕ ਕਿੱਲੇ ਦੇ ਵਿੱਚ ਰਿਕਮੈਂਡ ਕਰਦੇ ਕੰਪਨੀ ਆਪਾਂ ਪਾਉਣੇ ਆ, ਤੇ ਦੋਸਤੋ ਉਸ ਦੇ ਵਿੱਚੋਂ ਆਪਾਂ ਨੂੰ ਦੋ ਸੌ ਤੇਤੀ ਗ੍ਰਾਮ ਜਿੰਕ ਮਿਲੇਗੀ ਔਰ ਪਿਓਰਲੀ ਜਿੰਕ ਮਿਲੇਗੀ। ਹੁਣ ਆਪਾਂ ਗੱਲ ਕਰਦੇ ਹਾਂ ਹਾਈ ਪੀਐਚ ਤੇ ਕਿਹੜੀ ਜਿੰਕ ਨਹੀਂ ਕੰਮ ਕਰਦੀ। ਜੇਕਰ ਆਪਣੀ ਕਿਸਾਨ ਵੀਰੋ ਖੇਤ ਦਾ ਪੀਐਚ ਲੈਵਲ ਸੱਤ ਜਾਂ ਸੱਤ ਪੁਆਇੰਟ ਪੰਜ ਏ ਤੇ ਦੋਸਤੋ ਤੁਸੀਂ ਇੱਕੀ ਪਰਸੈਂਟ ਜਿੰਕ ਪਾਓਗੇ ਤੇ ਤੇਤੀ ਪਰਸੈਂਟ ਜਿੰਕ ਪਾਓਗੇ, ਤੁਹਾਡੇ ਖੇਤ ਦੇ ਵਿੱਚ ਇਹ ਕੰਮ ਕਰਨਗੀਆਂ, ਤੁਹਾਨੂੰ ਵਧੀਆ ਰਿਜ਼ਲਟ ਮਿਲੇਗਾ। ਪਰ ਇਹ ਜਿੰਕਾਂ ਜਿਹੜੀਆਂ ਨੇ ਜਦੋਂ ਵੀ ਡਾਇਆ ਦੇ ਨਾਲ ਆਪਾਂ ਪਾਉਣੇ ਆ ਜਾਂ ਆਪਣੇ ਖੇਤ ਦੇ ਵਿੱਚ ਡਾਇਆ ਪਹਿਲਾਂ ਦਾ ਕੁਝ ਫਿਕਸ ਪਿਆ ਏ, ਤਾਂ ਇਹ ਜਿੰਕਾਂ ਫਿਰ ਪਿਓਰਲੀ ਆਪਣੇ ਖੇਤ ਦੇ ਵਿੱਚ ਕੰਮ ਨਹੀਂ ਕਰਦੀਆਂ। ਜੇਕਰ ਆਪਣਾ ਖੇਤ ਆਪਣੀ ਜ਼ਮੀਨ ਡੀ ਏ ਪੀ ਨੂੰ ਫਿਕਸ ਕਰਕੇ ਰੱਖਦਾ ਏ ਤਾਂ ਫਿਰ ਇਹ ਜਿਹੜੀਆਂ ਜਿੰਕ ਇੱਕੀ ਪਰਸੈਂਟ ਤੇ ਤੇਤੀ ਪਰਸੈਂਟ ਆ ਟੋਟਲੀ ਤਿੰਨ ਤੋਂ ਪੰਜ ਪਰਸੈਂਟ ਹੀ ਸਾਰਾ ਖੇਤ ਦੇ ਵਿੱਚ ਕੰਮ ਕਰਦੀਆਂ, ਜਿੱਥੇ ਕਿ ਆਪਾਂ ਨੂੰ ਇਸ ਤੋਂ ਕੰਮ ਦੀ ਜਿਹੜੀ ਜ਼ਿਆਦਾ ਲੋੜ ਆ, ਪਰ ਕਰ ਰਹੀਆਂ ਕਿੰਨੇ ਆ? ਤਿੰਨ ਤੋਂ ਪੰਜ ਪਰਸੈਂਟ। ਇਸ ਕਰਕੇ ਆਪਾਂ ਨੂੰ ਆਪਣੇ ਖੇਤਾਂ ਦੇ ਵਿੱਚ ਇੱਕੀ ਪਰਸੈਂਟ ਤੇ ਤੇਤੀ ਪਰਸੈਂਟ ਜਿਹੜੀ ਜਿੰਕ ਆ ਉਹ ਜਿਹੜੀ ਪਾ ਰਹੇ ਸੀ, ਜੇਕਰ ਪੀਐਚ ਲੈਵਲ ਹਾਈ ਆ, ਆਪਣੀਆਂ ਜ਼ਮੀਨ ਜਿਹੜੀ ਆ ਉਹ ਡੀਏਪੀ ਨੂੰ, ਫਾਸਫੋਰਸ ਨੂੰ ਫਿਕਸ ਕਰਕੇ ਰੱਖਦੀ ਆ, ਤੇ ਇਹਨਾਂ ਜਿੰਕ ਦਾ ਆਪਣੇ ਖੇਤ ਦੇ ਵਿੱਚ ਜਿਹੜਾ ਅਪਟੇਕ ਆ ਪੌਦੇ ਨੂੰ ਪ੍ਰੋਪਰ ਨਹੀਂ ਮਿਲੇਗਾ। ਇਹ ਤਿੰਨ ਤੋਂ ਪੰਜ ਪਰਸੈਂਟ ਕੰਮ ਕਰਨੀਆਂ। ਹੁਣ ਆਪਾਂ ਗੱਲ ਕਰਦੇ ਹਾਂ, ਜੇਕਰ ਆਪਣਾ ਜ਼ਮੀਨ ਦਾ ਪੀਐਚ ਲੈਵਲ ਹਾਈ ਵੀ ਆ ਤੇ ਫਿਰ ਆਪਾਂ ਨੂੰ ਕਿਹੜੀ ਜਿੰਕ ਪਾਉਣੀ ਚਾਹੀਦੀ ਹੈ ਤੇ ਕਿਹੜੀ ਜਿੰਕ ਵਧੀਆ ਕੰਮ ਕਰੂਗੀ। ਤੇ ਦੋਸਤੋ, ਤੁਹਾਡੇ ਸਾਹਮਣੇ ਮੈਂ ਇੱਕ ਜਿੰਕ ਦਿਖਾ ਰਿਹਾ। ਇਹ ਜਿੰਕ ਹੈ ਦੋਸਤੋ, ਇਹ ਇੱਕ ਨਇਆ ਜਿੰਕ ਆ ਟਾਟਾ ਦਾ। ਇਹ ਇੱਕ ਕਿਲੋ ਦੋ ਸੌ ਗ੍ਰਾਮ ਪੈਂਦੀ ਹੈ। ਇਸ ਦੇ ਵਿੱਚ ਇੱਕ ਪਰਸੈਂਟ ਆ ਜਿਹੜਾ ਉਹ ਪਾਣੀ ਵਿੱਚ ਘੁਲਣਸ਼ੀਲ ਆ ਤੇ ਬਾਕੀ ਪੰਦਰਾਂ ਪਰਸੈਂਟ ਜਿਹੜੀ ਆ ਉਹ ਹੌਲੀ ਹੌਲੀ ਜ਼ਮੀਨ ਦੇ ਵਿੱਚ ਪੌਦੇ ਨੂੰ ਅਪਟੇਕ ਹੁੰਦੀ ਰਹੂਗੀ ਔਰ ਪੌਦਾ ਪੌਦਾ ਲੈਂਦਾ ਰਹੂਗਾ। ਜੇਕਰ ਦੋਸਤੋ ਆਪਣਾ ਪੀਐਚ ਲੈਵਲ ਹਾਈ ਆ, ਅੱਠ ਅੱਠ ਪਲੱਸ ਆ, ਤੇ ਦੋਸਤੋ ਫਿਰ ਆਪਾਂ ਨੂੰ ਇਹਨਾਂ ਸਾਰੀਆਂ ਜਿੰਕਾਂ ਤੋਂ ਥੋੜਾ ਜਿਹਾ ਪਰਹੇਜ਼ ਕਰਨਾ ਚਾਹੀਦਾ। ਤਜਰਬੇ ਦੇ ਤੌਰ ਤੇ ਤੁਸੀਂ ਇਹ ਵੀ ਜਿੰਕਾਂ ਪਾਉਂਦੇ ਰਹੋ, ਪਰ ਨਾਲ ਆਹ ਜਿਹੜੀ ਪ੍ਰੋਕੋਟ ਜਿੰਕ ਆ ਯਾਰਾ ਦੀ, ਜੇ ਆਪਾਂ ਗੱਲ ਕਰੀਏ ਤਾਂ ਦੋਸਤੋ ਇਹ ਜਿੰਕ ਜਿਹੜੀ ਪ੍ਰੋਕੋਟ ਯਾਰਾ ਦੀ ਜਿੰਕ ਆ, ਵਿੱਚ ਲੀਟਰ ਦਿਖਾਈ ਦੇ ਰਿਹਾ, ਇਹ ਤਿੰਨ ਸੌ ਤੇਤੀ ਐਮ ਐਲ ਆਪਾਂ ਕਿੱਲੇ ਦੇ ਵਿੱਚ ਪਾਉਣੇ ਆ। ਤੇ ਦੋਸਤੋ ਇਸ ਤੋਂ ਆਪਾਂ ਨੂੰ ਜਿਹੜੀ ਜਿੰਕ ਮਿਲੇਗੀ ਟੋਟਲ ਦੋ ਸੌ ਤੇਤੀ ਗ੍ਰਾਮ ਆਪਣੇ ਕਿੱਲੇ ਨੂੰ ਪਿਓਰਲੀ ਜਿੰਕ ਮਿਲੇਗੀ, ਜਦਕਿ ਆਪਾਂ ਨੂੰ ਚਾਲੀ ਕੁਇੰਟਲ ਪੈਦਾਵਾਰ ਲੈਣ ਲਈ ਕਿੰਨਾ ਚਾਹੀਦਾ ਹੈ? ਸਿਰਫ ਦੋ ਸੌ ਗ੍ਰਾਮ ਜਿੰਕ। ਤੇ ਆਪਾਂ ਕਿੰਨੀ ਦੇ ਰਹੇ ਹਾਂ ਜੇ ਤਿੰਨ ਸੌ ਤੇਤੀ ਐਮ ਐਲ ਪਾ ਰਹੇ ਹਾਂ? ਦੋ ਸੌ ਤੇਤੀ ਗ੍ਰਾਮ। ਤੇ ਦੋਸਤੋ ਇਸ ਵਾਰ ਜੇ ਤੁਸੀਂ ਝੋਨਾ ਲਾ ਰਹੇ ਹੋ ਜਿੰਨਾ ਵੀ, ਆਪਦੇ ਖੇਤ ਦੇ ਵਿੱਚ ਜਿਹੜਾ ਪ੍ਰੋਕੋਟ ਜਿੰਕ ਯਾਰਾ ਦਾ ਹੈ, ਵਿਚਾਲੇ ਤੁਹਾਨੂੰ ਲੀਟਰ ਦਿਖਾਈ ਦੇ ਰਿਹਾ ਹੈ ਦੋਸਤੋ, ਇਹ ਵਾਲਾ ਜਿੰਕ ਤੁਸੀਂ ਆਪਣੇ ਖੇਤ ਦੇ ਵਿੱਚ ਤਿੰਨ ਸੌ ਤੇਤੀ ਐਮ ਐਲ ਇੱਕ ਕਿੱਲੇ ਦੇ ਵਿੱਚ ਕੋਟ ਕਰਕੇ ਪਾਉਣਾ ਹੈ। ਔਰ ਇਸ ਜਿੰਕ ਦਾ ਸਭ ਤੋਂ ਵੱਡਾ ਖਾਸੀਅਤ ਕੀ ਆ? ਇਸ ਨੂੰ ਤੁਸੀਂ ਡਾਇਆ ਨਾਲ, ਪੋਟਾਸ਼ ਨਾਲ, ਯੂਰੀਆ ਨਾਲ, ਕਿਸੇ ਵੀ ਖੁਰਾਕੀ ਤੱਤ ਦੇ ਨਾਲ ਇਸ ਨੂੰ ਕੋਟ ਕਰਕੇ ਤੁਸੀਂ ਆਪਣੇ ਖੇਤ ਵਿੱਚ ਪਾ ਸਕਦੇ ਹੋ। ਤੁਹਾਡਾ ਡਾਇਆ ਵੀ ਪੂਰਾ ਕੰਮ ਕਰੂ, ਤੁਹਾਡਾ ਜਿਹੜਾ ਜਿੰਕ ਆ ਉਹ ਵੀ ਪੂਰਾ ਕੰਮ ਕਰੂ। ਜੇਕਰ ਆਪਾਂ ਤੇਤੀ ਵਾਲੀ ਗੱਲ ਕਰਦੇ ਹਾਂ ਜਿੰਕ ਦੀ ਤੇ ਇੱਕੀ ਪਰਸੈਂਟ ਦੀ, ਤੇ ਦੋਸਤੋ ਜਿੱਥੇ ਤੁਸੀਂ ਡਾਇਆ ਪਾਇਆ ਹੈ ਤੇ ਜਿੰਕ ਪਾਇਆ ਹੈ, ਇਕੱਠੀਆਂ ਦੋਨੋਂ ਪਾਤੀਆਂ, ਨਾ ਡਾਇਆ ਕੰਮ ਕਰੇਗਾ ਔਰ ਨਾ ਤੁਹਾਡੇ ਖੇਤ ਦੇ ਵਿੱਚ ਜਿੰਕ ਕੰਮ ਕਰੇਗਾ। ਜੇਕਰ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਤ ਕਰਨਾ ਚਾਹੁੰਦੇ ਹੋ, ਵਧੀਆ ਪੈਦਾਵਾਰ ਝੋਨੇ ਤੋਂ ਲੈਣਾ ਚਾਹੁੰਦੇ ਹੋ, ਤੇ ਇਸ ਵਾਰ ਤੁਸੀਂ ਆਪਣੇ ਖੇਤ ਦੇ ਵਿੱਚ ਇੱਕ ਇੱਕ ਕਿੱਲਾ, ਦੋ ਦੋ ਕਿੱਲੇ ਦੇ ਵਿੱਚ, ਇਹ ਤਿੰਨ ਕਿੱਲਿਆਂ ਦਾ ਲੀਟਰ ਆ ਦੋਸਤੋ, ਤਿੰਨ ਕਿੱਲਿਆਂ ਦੇ ਵਿੱਚ ਪ੍ਰੋਕੋਟ ਜਿੰਕ ਕੰਪੈਰੀਜ਼ਨ ਦੂਜੀਆਂ ਜਿੰਕਾਂ ਦੇ ਬਰਾਬਰ ਆਪਣੇ ਖੇਤ ਦੇ ਵਿੱਚ ਪਾ ਕੇ ਰਿਜ਼ਲਟ ਦੇਖਣਾ ਹੈ। ਔਰ ਖਾਸ ਕਰ ਜੇ ਆਪਾਂ ਗੱਲ ਕਰੀਏ ਜਿੱਥੇ ਜ਼ਿਲ੍ਹਿਆਂ ਦੇ ਵਿੱਚ ਪੀਐਚ ਲੈਵਲ ਹਾਈ ਆ, ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਬਠਿੰਡਾ, ਮਾਨਸਾ, ਕੁਝ ਏਰੀਆ ਪਟਿਆਲਾ, ਸੁਨਾਮ ਦਾ ਵੀ ਕੁਝ ਏਰੀਆ ਹੈ, ਉਸ ਬਰਨਾਲੇ ਦਾ ਸੌਰੀ, ਕੁਝ ਏਰੀਆ ਜਿੱਥੇ ਪੀਐਚ ਲੈਵਲ ਹਾਈ ਆ, ਉਸ ਏਰੀਏ ਦੇ ਵਿੱਚ ਆਪਾਂ ਨੂੰ ਇਹਨਾਂ ਜਿੰਕਾਂ ਦੇ ਬਰਾਬਰ ਪ੍ਰੋਕੋਟ ਜਿੰਕ ਜਿਹੜੀ ਯਾਰਾ ਦੀ ਲੀਟਰ ਦੇ ਵਿੱਚ ਤੁਹਾਨੂੰ ਸਾਹਮਣੇ ਦਿਖਾਈ ਦੇ ਰਹੀ ਆ, ਇਹ ਤਿੰਨ ਸੌ ਤੇਤੀ ਐਮ ਐਲ ਇੱਕ ਕਿੱਲੇ 'ਚ ਪਾ ਕੇ ਬਹੁਤ ਵਧੀਆ ਰਿਜ਼ਲਟ ਲੈ ਸਕਦੇ ਆ। ਦੋਸਤੋ, ਇਸ ਤੋਂ ਅੱਗੇ ਇੱਕ ਜਿੰਕ ਹੋਰ ਪਈ ਆ, ਚਿਲੇਟਡ ਬਾਰਾਂ ਪਰਸੈਂਟ ਜਿੰਕ ਚਿਲਾਮਿਨ ਦੇ ਨਾਂ ਤੇ। ਦੋਸਤੋ, ਇਹ ਜਿੰਕ ਬਹੁਤ ਵਧੀਆ ਹੈ, ਪਰ ਇਸ ਜਿੰਕ ਨੂੰ ਆਪਾਂ ਸਪਰੇਅ ਕਰ ਸਕਦੇ ਹਾਂ ਝੋਨੇ ਤੇ, ਬਹੁਤ ਵਧੀਆ ਰਿਜ਼ਲਟ ਆਊਗਾ। ਪਰ ਬਹੁਤ ਸਾਰੇ ਕਿਸਾਨ ਵੀਰ ਬਾਰਾਂ ਪਰਸੈਂਟ ਚਿਲੇਟਡ ਜਿੰਕ ਨੂੰ ਜ਼ਮੀਨ ਵਿੱਚ ਪਾ ਰਹੇ ਆ ਔਰ ਉਹ ਜ਼ਮੀਨ ਦੇ ਵਿੱਚ ਜਦੋਂ ਪਾ ਰਹੇ ਆ, ਉਸ ਦਾ ਪ੍ਰੋਪਰ ਰਿਜ਼ਲਟ ਜਿਹੜਾ ਨਹੀਂ ਆਉਂਦਾ, ਝੋਨੇ ਦੇ ਵਿੱਚ ਡੈਫੀਸ਼ੀਐਂਸੀ ਆ ਜਾਂਦੀ ਹੈ ਜਿੰਕ ਦੀ, ਫਿਰ ਤੁਹਾਡੇ ਖੇਤ ਦੇ ਵਿੱਚ ਜਿਹੜਾ ਝੋਨੇ ਦਾ ਵਿਕਾਸ ਰੁਕ ਜਾਂਦਾ ਹੈ, ਜਿਹੜੇ ਤੁਹਾਡੇ ਪੱਤੇ ਆ ਜੰਗਾਲੇ ਤੁਹਾਨੂੰ ਦਿਸਣ ਲੱਗ ਜਾਂਦੇ ਆ। ਇਸ ਕਰਕੇ ਜੇਕਰ ਤੁਸੀਂ ਬਾਰਾਂ ਪਰਸੈਂਟ ਜਿੰਕ ਵਰਤਣਾ ਚਾਹੁੰਦੇ ਹੋ, ਚਿਲੇਟਡ ਜਿੰਕ, ਚਿਲਾਮਿਨ ਜਿੰਕ ਬਹੁਤ ਵਧੀਆ। ਜੇਕਰ ਤੁਸੀਂ ਇਸ ਦੀ ਦੋ ਸੌ ਐਮ ਐਲ, ਦੋ ਸੌ ਗ੍ਰਾਮ ਇੱਕ ਕਿੱਲੇ ਵਿੱਚ ਸਪਰੇਅ ਕਰੋਗੇ ਤਾਂ ਤੁਹਾਨੂੰ ਇਹ ਬਹੁਤ ਵਧੀਆ ਰਿਜ਼ਲਟ ਦਊਗਾ। ਪਰ ਬਹੁਤ ਸਾਰੇ ਕਿਸਾਨਾਂ ਨੂੰ ਇਸ ਵਾਰ ਇਹ ਵੀ ਪਿਛਲੇ ਦੋ ਤਿੰਨ ਸਾਲ ਤੋਂ ਦੇਖ ਰਹੇ ਹਾਂ, ਕਿਸਾਨ ਚਿਲੇਟਡ ਜਿੰਕ ਅੱਧਾ ਕਿਲੋ ਜ਼ਮੀਨ 'ਚ ਪਾ ਰਿਹਾ ਹੈ। ਦੋਸਤੋ, ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਨਾ ਪਾਇਓ। ਤੁਸੀਂ ਇਸ ਦੀ ਸਪਰੇਅ ਕਰ ਸਕਦੇ ਹੋ, ਦੋ ਵਾਰ ਸਪਰੇਅ ਕਰ ਦਿਓ। ਤੁਹਾਡੇ ਕੋਲ ਤੁਸੀਂ ਤਿੰਨ ਸੌ ਪੰਜ ਸੌ ਗ੍ਰਾਮ ਪਾਉਂਦੇ ਹੋ, ਪੰਜ ਸੌ ਗ੍ਰਾਮ ਦੀਆਂ ਦੋ ਸਪਰੇਆਂ ਕਰ ਲਓ, ਤੁਹਾਡੇ ਝੋਨੇ ਵਿੱਚ ਜ਼ਿੰਕ ਦੀ ਪੂਰਤੀ ਹੋ ਜੂ। ਪਰ ਜ਼ਮੀਨ 'ਚ ਨਾ ਪਾਇਓ। ਜ਼ਮੀਨ 'ਚ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪ੍ਰੋਕੋਟ ਜਿੰਕ ਹੀ ਪਾਓ, ਜਿਹੜਾ ਤੁਹਾਡੇ ਖੇਤ ਦੇ ਵਿੱਚ ਬਹੁਤ ਵਧੀਆ ਕੰਮ ਕਰੇਗਾ। ਜੇਕਰ ਜਾਣਕਾਰੀ ਵਧੀਆ ਲੱਗੇ ਤੇ ਕਿਸਾਨ ਦੇ ਭਲੇ ਲਈ ਦੋਸਤੋ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਿਓ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ।